ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਭਰਨ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਤਾਂ ਲੁਧਿਆਣਾ ਤੋਂ ਅੱਜ bjp ਉਮੀਦਵਾਰ ravneet bittu ਨਾਮਜ਼ਦਗੀ ਪਰਚਾ ਭਰਨ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ravneet bittu ਵੱਲੋਂ ਕੱਢੇ ਜਾ ਰਹੇ ਰੋਡ ਸ਼ੋਅ ਦੀਆਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਅਤੇ ਨੁਮਾਇੰਦੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਲੁਧਿਆਣਾ ਦੀ ਸੜਕਾਂ ਦੇ ਉੱਤੇ bjp ਦੇ ਝੰਡਿਆਂ ਦੇ ਨਾਲ ਵਰਕਰਾਂ ਦਾ ਹਜੂਮ ਦੇਖਣ ਨੂੰ ਮਿਲ ਰਿਹਾ। ਢੋਲ ਅਤੇ ਨਗਾਰਿਆਂ ਦੀ ਥਾਪ ਦੇ ਉੱਤੇ ਵਰਕਰ ਅੱਜ ਨਾਮਜ਼ਦਗੀ ਪਰਚਾ ਭਰਨ ਵਾਸਤੇ ravneet bittu ਦਾ ਸਾਥ ਦੇਣ ਵਾਸਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਢੋਲ ਅਤੇ ਨਗਾਰਿਆਂ ਦੇ ਨਾਲ ਇਹ ਤਸਵੀਰਾਂ ਨਜ਼ਰ ਆਈਆਂ ਵਾ। ਮੋਦੀ ਦਾ ਪਰਿਵਾਰ, ਮੋਦੀ ਦਾ ਪਰਿਵਾਰ ਦੀਆਂ ਟੀ-ਸ਼ਰਟਾਂ ਪਾ ਕੇ ਇਹ bjp ਦੇ ਵਰਕਰ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰਦੇ ਆ, ravneet bittu ਦੇ ਨਾਮਜ਼ਦਗੀ ਪਰਚਾ ਭਰਨ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਤੋਂ bjp, ਕਿਸ ਤਰ੍ਹਾਂ ਦਾ ਦੇਖਦੇ ਹੋ?
ravneet bittu ਜੀ ਦੇ ਨਾ ਹੱਥ ਬੰਨੇ ਗਏ ਸੀ, ਉਹਨਾਂ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਸੀ। ਐਗਜ਼ਾਮਪਲ ਹੈਗੀ ਮਨਮੋਹਨ ਸਿੰਘ ਜੀ ਦੀ। ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਹੁੰਦੇ ਹੋਏ ਵੀ ਕੰਮ ਨਹੀਂ ਕਰ ਪਾਏ। ਤੇ ਐਕਚੁਅਲੀ ਜਿੰਨੇ ਵੀ ਕੈਂਡੀਡੇਟ ਹੈ ਨਾ, ਕਠਪੁਤਲੀ ਨੇ।
ਦੇਖਦੇ ਹੋ ਜੀ ravneet bittu bjp ਤੋਂ ਉਮੀਦਵਾਰ ਨੇ?
ਇਹ ਠਾਠਾ ਮਾਰਦਾ ਹੋਇਆ ਸਮੁੰਦਰ ਦੀ ਜਵਾਰ ਭਾਟਾ ਵਰਕਰਾਂ ਦਾ, ਆਮ ਜਨਤਾ ਦਾ ਇਹ ਦੱਸ ਰਿਹਾ ਹੈ ਕਿ ਚਾਰ ਜੂਨ ਚਾਰ ਸੌ ਪਾਰ ਔਰ ਚਾਰ ਸੌ ਉਹ ਮਾਲਾ ਦੇ ਵਿੱਚ ravneet bittu ਇੱਕ ਵਧੀਆ ਮੋਤੀ ਬਣ ਕੇ ਆਉਣ ਵਾਲਾ। ਲੁਧਿਆਣਾ ਚੱਲੇਗਾ ਭਾਜਪਾ ਦੇ ਨਾਲ, ਲੁਧਿਆਣਾ ਚੱਲੇਗਾ ਮੋਦੀ ਦੇ ਨਾਲ, ਲੁਧਿਆਣਾ ਚੱਲੇਗਾ ਟਰੱਕ।
ਤਾਂ ਲੁਧਿਆਣਾ ਚਲੇਗਾ ਮੋਦੀ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ ਜੀ ਵਪਾਰ ਵਿੰਗ ਨਾਲ ਸੰਬੰਧਿਤ ਤੋਂ ravneet bittu ਦੀ ਨੋਮੀਨੇਸ਼ਨ ਭਰਨ ਜਾ ਰਹੇ?
ਅੱਜ ਦੀ ਇਹ ਜਿਹੜੀ ravneet bittu ਜੀ ਦੀ ਸ਼ੋ- ਸ਼ੋਭਾ ਯਾਤਰਾ ਹੈ, ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ, ਇੱਥੇ ਹਰ ਆ- ਜਿਹੜੇ ਲੁਧਿਆਣਾ ਨਿਵਾਸੀ ਹੈ, ਸਾਰੇ ਇੱਥੇ ਪਹੁੰਚੇ ਹੋਏ ਹੈ ਔਰ ਬੜੇ ਉਤਸ਼ਾਹ ਦੇ ਨਾਲ ਉਹਨਾਂ ਦਾ ਸਾਥ ਦੇ ਰਹੇ ਹੈ। ਮੈਂ ਲੁਧਿਆਣਾ ਨਿਵਾਸੀਆਂ ਨੂੰ ਅਪੀਲ ਕਰੂੰਗਾ ਕਿ ਵੱਧ ਚੜ੍ਹ ਕੇ ਵੋਟਾਂ ਪਾਓ ਔਰ ਉਹਨਾਂ ਦਾ ਸਾਥ ਦਿਓ ਔਰ ਬਿੱਟੂ ਜੀ ਨੂੰ ਜਿੱਤ ਕੇ ਪਾਰਲੀਮੈਂਟ ਭੇਜੀਏ ਔਰ ਲੁਧਿਆਣਾ ਦਾ ਸੁਧਾਰ ਹੋਵੇ, ਪੰਜਾਬ ਦਾ ਸੁਧਾਰ ਹੋਵੇ। ਜੈ ਸ਼੍ਰੀ ਰਾਮ।
ਤਾਂ ਤਸਵੀਰਾਂ ਇੱਕ ਵਾਰੀ ਫੇਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ravneet bittu ਦੀ ਨੋਮੀਨੇਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਭਾਰਤੀ ਜਨਤਾ ਪਾਰਟੀ ਦੇ ਝੰਡਿਆਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆ ਰਹੀਆਂ, ਵੱਖ ਰੰਗ ਦੇਖਣ ਨੂੰ ਮਿਲ ਰਹੇ ਨੇ ਤੇ ਸਾਹਮਣੇ ਵਰਕਰਾਂ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆ ਰਹੇ ਨੇ ravneet bittu, ਜੋ ਕਿ ਨੋਮੀਨੇਸ਼ਨ ਤੋਂ ਪਹਿਲਾਂ ਵਰਕਰਾਂ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਪੰਜਾਬ ਦੇ ਪ੍ਰਭਾਰੀ ਅਤੇ ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਨੀ, ਪੰਜਾਬ bjp ਦੇ ਮਹਾਸਚਿਵ ਅਨਿਲ ਸਰੀਨ ਤੇ ਹੋਰ ਤਮਾਮ ਵੱਡੇ ਅਹੁਦੇਦਾਰ ਪੰਜਾਬ ਦੇ ਪਹੁੰਚੇ ਹੋਏ ਨੇ। ਤੇ ਹੁਣ ਤੋਂ ਥੋੜੀ ਦੇਰ ਬਾਅਦ ਨਾਮਜ਼ਦਗੀ ਪਰਚੇ ਭਰਨ ਦਾ ਦੌਰ ਸ਼ੁਰੂ ਹੋਏਗਾ ਤੇ ravneet bittu ਆਪਣੇ ਦਾਦਾ ਦੀ ਉਹੀ ਅੰਬੈਸਡਰ ਦੇ ਉੱਤੇ ਨਾਮਜ਼ਦਗੀ ਪਰਚੇ ਭਰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਢੱਲ, punjab tak, ਲੁਧਿਆਣਾ।